Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਸ਼੍ਰੀ ਫਤਿਹਗੜ੍ਹ ਸਾਹਿਬ ਮੌਜੂਦ ਹਾਂ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਧਾਰਮਿਕ ਸਜ਼ਾਵਾਂ ਜਿਹੜੀਆਂ ਨੇ ਉਹ ਨਿਮਾਣੇ ਸਿੱਖ ਦੀ ਤਰ੍ਹਾਂ ਨਿਭਾ ਰਹੇ ਨੇ। ਤਾਂ ਮੇਰੇ ਨਾਲ ਗੱਲਬਾਤ ਦੇ ਲਈ ਡਾਕਟਰ ਦਲਜੀਤ ਸਿੰਘ ਚੀਮਾ ਨੇ। ਚੀਮਾ ਸਾਹਿਬ, ਕੱਲ੍ਹ ਸੁਖਦੇਵ ਸਿੰਘ ਢੀਂਡਸਾ ਦਾ ਵੱਡਾ ਬਿਆਨ ਆਇਆ ਹੈ, ਕਹਿੰਦੇ ਕੋਈ ਵੀ ਨਵਾਂ ਪ੍ਰਧਾਨ ਹੋਵੇ ਸਾਨੂੰ ਉਹ ਮਨਜ਼ੂਰ ਹੋਊਗਾ, ਚਾਹੇ ਉਹ ਸੁਖਬੀਰ ਸਿੰਘ ਬਾਦਲ ਕਿਉਂ ਨਾ ਹੋਣ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਲੱਗਦਾ ਹੈ ਕਿ ਸਾਰੇ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ, ਗੱਲ ਇਹ ਹੈ ਕਿ ਹਾਲੇ ਪਹਿਲਾਂ ਸੇਵਾ ਦਾ ਦੌਰ ਚੱਲ ਰਿਹਾ
ਹੂੰ
ਤੇ ਪਹਿਲਾਂ ਬਾਰਾਂ ਤੱਕ ਅਸੀਂ ਆਪਣੀ ਸੇਵਾ ਮੁਕੰਮਲ ਕਰਨੀ,
ਹੂੰ
ਉਸ ਤੋਂ ਬਾਅਦ ਫਿਰ ਜਿਹੜੀ ਹੈ ਅਰਦਾਸ ਕਰਨ ਤੋਂ ਬਾਅਦ ਫਿਰ ਕੋਈ ਅਗਲੀ ਗੱਲ ਦੇਖਾਂਗੇ।
ਹੂੰ
ਨਾ ਤਾਂ ਹਾਲੇ ਜਿਹੜਾ ਬਿਆਨ ਮੈਂ ਦੇਖਿਆ ਵੀ ਕੀ ਆਇਆ ਕੀ ਨਹੀਂ ਆਇਆ, ਕਿਸ ਤਰੀਕੇ ਉਹਨਾਂ ਨੇ ਕਿਹਾ।
ਹੂੰ ਹੂੰ ਹੂੰ
ਇਸ ਕਰਕੇ ਪਹਿਲਾਂ ਸੇਵਾ ਵਾਲਾ ਕੰਮ, ਜਿਹੜੀ ਧਾਰਮਿਕ ਸੇਵਾ ਚੱਲ ਰਹੀ ਆ, ਉਹ ਮੁਕੰਮਲ ਹੋਏਗੀ, ਉਸ ਤੋਂ ਬਾਅਦ ਫਿਰ ਬਾਕੀ ਗੱਲਾਂ ਜਿਹੜੀਆਂ ਉਹ ਚੱਲਦੇ ਰਹਿਣ।
ਹੂੰ ਬੀਬੀ ਜਗੀਰ ਕੌਰ ਕਹਿੰਦੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਆ ਉਹਨਾਂ ਨੂੰ ਵਰਕ ਕਰਨ ਦੇਣਾ ਚਾਹੀਦਾ ਹੈ, ਡੈਲੀਗੇਟਾਂ ਦੀ ਭਰਤੀ ਕਰਨ ਦੇਣੀ ਚਾਹੀਦੀ ਹੈ।
ਮੈਂ ਕਹਿੰਦਾ ਪਹਿਲਾਂ ਤਾਂ ਜਿਹੜਾ ਕੰਮ ਹੈ ਸੇਵਾ ਦਾ, ਪਹਿਲਾਂ ਸੇਵਾ ਸਾਡੇ ਵਾਸਤੇ ਸਾਰਿਆਂ ਵਾਸਤੇ ਜ਼ਿਆਦਾ ਇੰਪੋਰਟੈਂਟ ਹੈ
ਹੂੰ
ਤੇ ਸੇਵਾ ਦਾ ਕੰਮ ਜਿਹੜਾ ਮੁਕੰਮਲ ਹੋਏਗਾ ਤਾਂ ਉਸ ਤੋਂ ਬਾਅਦ ਫਿਰ ਅਗਲਾ ਦੇਖਾਂਗੇ।
ਅੱਜ ਇੱਥੇ ਛੇਵਾਂ ਦਿਨ ਹੈ, ਅੱਜ ਦੂਜਾ ਦਿਨ ਹੈ, ਕੀ ਲੱਗਦਾ ਜਿਸ ਤਰ੍ਹਾਂ ਨਿਮਾਣੇ ਸਿੱਖ ਦੀ ਤਰ੍ਹਾਂ ਸੁਖਬੀਰ ਬਾਦਲ ਸੇਵਾ ਨਿਭਾ ਰਹੇ ਨੇ?
ਦੇਖੋ, ਹਰ ਰੋਜ਼ ਹੀ ਅੱਜ ਛੇਵਾਂ ਦਿਨ ਹੈ। ਪ੍ਰਧਾਨ ਸਾਹਿਬ ਵੀ, ਜਿਹੜੇ ਬਾਕੀ ਲੀਡਰਾਂ ਨੂੰ ਤਨਖਾਹ ਲੱਗੀ ਹੈ ਉਹ ਵੀ, ਔਰ ਉਸ ਤੋਂ ਇਲਾਵਾ ਵੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਵਰਕਰ ਸਾਰੇ ਹਾਜ਼ਰੀ ਜਿਹੜੀ ਹੈ ਸਾਰੀਆਂ ਸੇਵਾਵਾਂ ਦੇ ਵਿੱਚ ਭਰਦੇ।
ਹੂੰ ਪਰ ਚੀਮਾ ਸਾਹਿਬ, ਇੱਕ ਸਵਾਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਕਿ ਕੋਈ ਹੋਵੇ ਹੁਣ ਸਭ ਨੂੰ ਅਕਾਲੀ ਦਲ ਨੂੰ ਇਕੱਠੇ ਹੋ ਕੇ ਤਕੜਾ ਕਰਨ ਦੀ ਲੋੜ ਹੈ। ਲੱਗਦਾ ਸਾਰੇ ਸਿਰ ਜੋੜ ਕੇ ਬੈਠਣਗੇ ਜਿਸ ਤਰ੍ਹਾਂ ਦੇ ਪਹਿਲਾਂ ਮਤਭੇਦ ਸੀਗੇ?
ਦੇਖੋ, ਅਕਾਲੀ ਦਲ ਤਾਂ ਸਾਰਾ ਇਕੱਠਾ ਹੀ ਹੈ, ਦੋ ਚਾਰ ਬੰਦਿਆਂ ਨੇ ਬਾਹਰ ਜਾ ਕੇ ਤੇ ਇਹ ਜਿਹੜੀ ਹੈ ਪਾਰਟੀ ਦਾ ਨੁਕਸਾਨ ਕੀਤਾ।
ਹੂੰ
ਅਕਾਲੀ ਦਲ ਤਾਂ ਬਾਕੀ ਸਾਰਾ ਇਕੱਠਾ ਹੀ ਹੈ।
ਹੂੰ
ਕੋਈ ਦੋ ਚਾਰ ਬੰਦਿਆਂ ਦੇ ਇੱਧਰ ਉੱਧਰ ਹੋਣ ਨਾਲ ਤਾਂ ਨਹੀਂ ਨਾ ਕੋਈ ਕਹਿ ਸਕਦੇ ਕਿ ਤੁਸੀਂ ਵੀ ਜਿਹੜੀ ਪਾਰਟੀ ਤਾਂ ਸਾਰੀ ਬਾਕੀ ਇਕਜੁੱਟ ਹੀ ਹੈ।
ਹੂੰ ਹੂੰ ਬਹੁਤ ਮਿਹਰਬਾਨੀ। ਤਾਂ ਡਾਕਟਰ ਦਲਜੀਤ ਸਿੰਘ ਚੀਮਾ ਮੌਜੂਦ ਸੀ। ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਕੀ ਹੈ, ਹਾਲਾਂਕਿ ਫਿਲਹਾਲ ਦੇਖਿਆ ਨਹੀਂ ਹੈ, ਪਰ ਕਹਿੰਦੇ ਸਭ ਤੋਂ ਪਹਿਲਾਂ ਬਾਰਾਂ ਤਰੀਕ ਤੱਕ ਧਾਰਮਿਕ ਜਿਹੜੀਆਂ ਸੇਵਾ ਇਹ ਇਹ ਪੂਰੀ ਕੀਤੀ ਜਾਊਗੀ, ਤਾਂ ਉਸ ਤੋਂ ਬਾਅਦ ਅੱਗੇ ਅੱਗੇ ਕੀ ਹੈ ਇਹ ਪਾਰਟੀ 'ਚ ਬੈਠ ਕੇ ਗੱਲਬਾਤ ਹੋਊਗੀ। ਕੈਮਰਾ ਪਰਸਨ ਰਮੇਸ਼ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਸ਼੍ਰੀ ਫਤਿਹਗੜ੍ਹ ਸਾਹਿਬ ਮੌਜੂਦ ਹਾਂ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਧਾਰਮਿਕ ਸਜ਼ਾਵਾਂ ਜਿਹੜੀਆਂ ਨੇ ਉਹ ਨਿਮਾਣੇ ਸਿੱਖ ਦੀ ਤਰ੍ਹਾਂ ਨਿਭਾ ਰਹੇ ਨੇ। ਤਾਂ ਮੇਰੇ ਨਾਲ ਗੱਲਬਾਤ ਦੇ ਲਈ ਡਾਕਟਰ ਦਲਜੀਤ ਸਿੰਘ ਚੀਮਾ ਨੇ। ਚੀਮਾ ਸਾਹਿਬ, ਕੱਲ੍ਹ ਸੁਖਦੇਵ ਸਿੰਘ ਢੀਂਡਸਾ ਦਾ ਵੱਡਾ ਬਿਆਨ ਆਇਆ ਹੈ, ਕਹਿੰਦੇ ਕੋਈ ਵੀ ਨਵਾਂ ਪ੍ਰਧਾਨ ਹੋਵੇ ਸਾਨੂੰ ਉਹ ਮਨਜ਼ੂਰ ਹੋਊਗਾ, ਚਾਹੇ ਉਹ ਸੁਖਬੀਰ ਸਿੰਘ ਬਾਦਲ ਕਿਉਂ ਨਾ ਹੋਣ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਲੱਗਦਾ ਹੈ ਕਿ ਸਾਰੇ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ, ਗੱਲ ਇਹ ਹੈ ਕਿ ਹਾਲੇ ਪਹਿਲਾਂ ਸੇਵਾ ਦਾ ਦੌਰ ਚੱਲ ਰਿਹਾ
ਹੂੰ
ਤੇ ਪਹਿਲਾਂ ਬਾਰਾਂ ਤੱਕ ਅਸੀਂ ਆਪਣੀ ਸੇਵਾ ਮੁਕੰਮਲ ਕਰਨੀ,
ਹੂੰ
ਉਸ ਤੋਂ ਬਾਅਦ ਫਿਰ ਜਿਹੜੀ ਹੈ ਅਰਦਾਸ ਕਰਨ ਤੋਂ ਬਾਅਦ ਫਿਰ ਕੋਈ ਅਗਲੀ ਗੱਲ ਦੇਖਾਂਗੇ। ਨਾ ਤਾਂ ਹਾਲੇ ਜਿਹੜਾ ਬਿਆਨ ਮੈਂ ਦੇਖਿਆ ਵੀ ਕੀ ਆਇਆ, ਕੀ ਨਹੀਂ ਆਇਆ, ਕਿਸ ਤਰੀਕੇ ਉਹਨਾਂ ਨੇ ਕਿਹਾ।
ਹੂੰ
ਇਸ ਕਰਕੇ ਪਹਿਲਾਂ ਸੇਵਾ ਵਾਲਾ ਕੰਮ, ਜਿਹੜੀ ਧਾਰਮਿਕ ਸੇਵਾ ਚੱਲ ਰਹੀ ਆ, ਉਹ ਮੁਕੰਮਲ ਹੋਏਗੀ, ਉਸ ਤੋਂ ਬਾਅਦ ਫਿਰ ਬਾਕੀ ਗੱਲਾਂ ਜਿਹੜੀਆਂ ਉਹ ਚੱਲਦੇ ਰਹਿਣ।
ਹੂੰ ਬੀਬੀ ਜਗੀਰ ਕੌਰ ਕਹਿੰਦੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਆ, ਉਹਨਾਂ ਨੂੰ ਵਰਕ ਕਰਨ ਦੇਣਾ ਚਾਹੀਦਾ ਹੈ, ਡੈਲੀਗੇਟਾਂ ਦੀ ਭਰਤੀ ਕਰਨ ਦੇਣੀ ਚਾਹੀਦੀ ਹੈ।
ਮੈਂ ਕਹਿੰਦਾ ਪਹਿਲਾਂ ਤਾਂ ਜਿਹੜਾ ਕੰਮ ਹੈ ਸੇਵਾ ਦਾ, ਪਹਿਲਾਂ ਸੇਵਾ ਸਾਡੇ ਵਾਸਤੇ, ਸਾਰਿਆਂ ਵਾਸਤੇ ਜ਼ਿਆਦਾ ਇੰਪੋਰਟੈਂਟ ਹੈ,
ਹੂੰ
ਤੇ ਸੇਵਾ ਦਾ ਕੰਮ ਜਿਹੜਾ ਮੁਕੰਮਲ ਹੋਏਗਾ ਤਾਂ ਉਸ ਤੋਂ ਬਾਅਦ ਫਿਰ ਅਗਲਾ ਦੇਖਾਂਗੇ।
ਅੱਜ ਇੱਥੇ ਛੇਵਾਂ ਦਿਨ ਹੈ, ਅੱਜ ਦੂਜਾ ਦਿਨ ਹੈ, ਕੀ ਲੱਗਦਾ ਜਿਸ ਤਰ੍ਹਾਂ ਨਿਮਾਣੇ ਸਿੱਖ ਦੀ ਤਰ੍ਹਾਂ ਸੁਖਬੀਰ ਬਾਦਲ ਸੇਵਾ ਨਿਭਾ ਰਹੇ ਨੇ?
ਦੇਖੋ, ਹਰ ਰੋਜ਼ ਹੀ ਅੱਜ ਛੇਵਾਂ ਦਿਨ ਹੈ। ਪ੍ਰਧਾਨ ਸਾਹਿਬ ਵੀ, ਜਿਹੜੇ ਬਾਕੀ ਲੀਡਰਾਂ ਨੂੰ ਤਨਖਾਹ ਲੱਗੀ ਹੈ ਉਹ ਵੀ, ਔਰ ਉਸ ਤੋਂ ਇਲਾਵਾ ਵੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਵਰਕਰ ਸਾਰੇ ਹਾਜ਼ਰੀ ਜਿਹੜੀ ਹੈ ਸਾਰੀਆਂ ਸੇਵਾਵਾਂ ਦੇ ਵਿੱਚ ਭਰਦੇ।
ਹੂੰ ਪਰ ਚੀਮਾ ਸਾਹਿਬ, ਇੱਕ ਸਵਾਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਕਿ ਕੋਈ ਹੋਵੇ, ਹੁਣ ਸਭ ਨੂੰ ਅਕਾਲੀ ਦਲ ਨੂੰ ਇਕੱਠੇ ਹੋ ਕੇ ਤਕੜਾ ਕਰਨ ਦੀ ਲੋੜ ਹੈ। ਲੱਗਦਾ ਸਾਰੇ ਸਿਰ ਜੋੜ ਕੇ ਬੈਠਣਗੇ ਜਿਸ ਤਰ੍ਹਾਂ ਦੇ ਪਹਿਲਾਂ ਮਤਭੇਦ ਸੀਗੇ?
ਦੇਖੋ, ਅਕਾਲੀ ਦਲ ਤਾਂ ਸਾਰਾ ਇਕੱਠਾ ਹੀ ਹੈ। ਦੋ ਚਾਰ ਬੰਦਿਆਂ ਨੇ ਬਾਹਰ ਜਾ ਕੇ ਤੇ ਇਹ ਜਿਹੜੀ ਹੈ ਪਾਰਟੀ ਦਾ ਨੁਕਸਾਨ ਕੀਤਾ। ਅਕਾਲੀ ਦਲ ਤਾਂ ਬਾਕੀ ਸਾਰਾ ਇਕੱਠਾ ਹੀ ਹੈ।
ਹੂੰ
ਕੋਈ ਦੋ ਚਾਰ ਬੰਦਿਆਂ ਦੇ ਇੱਧਰ ਉੱਧਰ ਹੋਣ ਨਾਲ ਤਾਂ ਨਹੀਂ ਨਾ ਕੋਈ ਕਹਿ ਸਕਦੇ ਕਿ ਤੁਸੀਂ ਵੀ ਜਿਹੜੀ ਪਾਰਟੀ ਤਾਂ ਸਾਰੀ ਬਾਕੀ ਇਕਜੁੱਟ ਹੀ ਹੈ।
ਹੂੰ ਹੂੰ ਬਹੁਤ ਮਿਹਰਬਾਨੀ। ਤਾਂ ਡਾਕਟਰ ਦਲਜੀਤ ਸਿੰਘ ਚੀਮਾ ਮੌਜੂਦ ਸੀ। ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਕੀ ਹੈ? ਹਾਲਾਂਕਿ ਫਿਲਹਾਲ ਦੇਖਿਆ ਨਹੀਂ ਹੈ, ਪਰ ਕਹਿੰਦੇ ਸਭ ਤੋਂ ਪਹਿਲਾਂ ਬਾਰਾਂ ਤਰੀਕ ਤੱਕ ਧਾਰਮਿਕ ਜਿਹੜੀਆਂ ਸੇਵਾ ਇਹ ਇਹ ਪੂਰੀ ਕੀਤੀ ਜਾਊਗੀ, ਤਾਂ ਉਸ ਤੋਂ ਬਾਅਦ ਅੱਗੇ ਅੱਗੇ ਕੀ ਹੈ ਇਹ ਪਾਰਟੀ 'ਚ ਬੈਠ ਕੇ ਗੱਲਬਾਤ ਹੋਊਗੀ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post punjabi.